ਕਹਿੰਦੇ ਕੌਡੀ ਪਾਉਣ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਆਹ ਦੇਖਦੇ ਆ, ਆਹ ਰੇਡ ਤੇ ਕੀ ਬਣਦਾ, ਮੈਨੂੰ ਗੱਲ ਸਮਝ ਨਾ ਆਵੇ। ਸ੍ਰੀ ਨੂੰ ਹਾਨ ਮਿੱਤਰੋ। ਏ ਆ ਆ ਮੁੰਡਾ ਕਹਿੰਦੇ ਛਲਾਂਗ ਹੀ ਮਾਰ ਕੇ ਆ ਗਿਆ ਤੇ ਰਫਤਾਰ ਦਾ ਰੇਡਰ ਲੱਗਦਾ ਮੈਨੂੰ। ਆਓ ਦੇਖੋ, ਆਓ ਸਾਹਮਣੇ ਅਨੇ ਤੇਜ਼ ਜਾ ਗੱਗੂ, ਏ ਗੱਗੂ, ਏ ਗੱਗੂ ਐ। ਆਓ ਲੱਗ ਗਿਆ ਗੱਗੂ ਆ ਜੱਫਾ ਤੈਨੂੰ, ਮਾਲਾ ਤੇਰੇ ਤੇ ਮਾਣ ਕਰਦਾ ਸੀ ਮੁੰਡਿਆ। ਆਓ ਤੈਨੂੰ ਜੱਫਾ ਲੱਗ ਗਿਆ ਓਏ। ਮੈਚ ਸਮਾਪਤ, ਸਾਈਆਂ ਜਿੱਤ ਗਈ। ਭਾਈ ਪਿਓਰ ਨੇ ਪਿਓਰ। ਸਾਈਆਂ ਜਿੱਤੀਆਂ ਬਈ ਆ ਮੈਚ, ਸਾਈਆਂ ਸਾਈਆਂ।
ਨਾ ਖੇਡੇ, ਕਿਰਪਾ ਕਰਕੇ ਇੱਥੇ ਆ ਕੇ ਸਾਡਾ ਦਿਮਾਗ ਨਾ ਚੱਟੋ। ਕੈਂਸਲ ਕਰ ਦੋ, ਕਲੱਬ ਨਹੀਂ ਕੋਈ ਖੇਡੂਗਾ।
ਮੈਂ ਧੰਨਵਾਦ ਕਰਦਾ ਸਾਡੇ ਚੇਅਰਮੈਨ ਸਾਹਿਬ ਜਸਪਿੰਦਰ ਸਿੰਘ ਜੀ ਰਾਜਾ ਜੀ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਨੇ।
ਮੈਚ ਸਮਾਪਤ।
ਤੇ ਇਸ ਦੇ ਨਾਲ ਹੀ ਮੈਂ ਧੰਨਵਾਦ ਕਰਦਾ ਸਰਪੰਚ ਜਖਵਾਲੀ ਤੋਂ ਸਰਦਾਰ ਗੁਰਦੀਪ ਸਿੰਘ ਲਾਲਾ ਜੀ, ਹਰਿੰਦਰ ਸਿੰਘ ਜੀ ਸਰਪੰਚ ਸਾਹਿਬ ਸਾਡੇ, ਸਾਡੇ ਚਾਚਾ ਜੀ ਹਰਜਿੰਦਰ ਸਿੰਘ ਜੀ ਸਾਡੇ ਦਰਮਿਆਨ, ਮੇਰਾ ਵੀਰ ਜਗਦੀਪ ਸਿੰਘ ਜੀ ਸਾਡੇ ਪਹੁੰਚੇ ਨੇ ਸਟੇਜ ਤੇ, ਸਾਡੀ ਆ ਕੇ ਰੌਣਕ ਵਧਾਈ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਰਾਜਾ ਜੀ। ਵੀਰੇ ਸੰਧਾਰ ਜੀ, ਜੱਸੂ ਤੇ ਸਹੋਕਾ ਦੋਨੇ ਟੀਮਾਂ ਗਰਾਊਂਡ ਦੇ ਨੇੜੇ ਆ ਜਾਓ ਜੀ। ਸੱਤ ਚੌਦਾਂ ਵੀਰੇ।
ਬਹੁਤ ਧੰਨਵਾਦ ਕਰਦੇ ਹਾਂ ਸਾਡੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਸਰਦਾਰ ਸੁਖਵਿੰਦਰ ਸਿੰਘ ਜੀ ਰਾਜਾ ਜੀ, ਜੋ ਸਾਡੇ ਖਿਡਾਰੀ ਵੀਰਾਂ ਦੇ ਰੂਬਰੂ ਹੁੰਦੇ ਹੋਏ ਉਹਨਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਹਨ। ਉਹਨਾਂ ਦੇ ਨਾਲ ਸਾਡੇ ਗੁਰਮੇਲ ਸਿੰਘ ਜੀ ਪੰਡਰਾਲੀ ਸਾਹਿਬ, ਸਾਡੇ ਬਾਬਾ ਜੀ ਭਰਪੂਰ ਸਿੰਘ ਜੀ ਗੋਇਲ ਸਾਹਿਬ, ਗੁਰਦੀਪ ਸਿੰਘ ਜੀ ਲਾਲਾ, ਸਾਡਾ ਵੀਰ ਹਰਿੰਦਰ ਸਿੰਘ ਜੀ ਸਰਪੰਚ ਸਾਹਿਬ, ਸਾਡਾ ਸਰਪੰਚ ਸਾਹਿਬ ਰੁੜਕੀ ਤੋਂ ਹਰਸ਼ਦੀਪ ਜੀ,
ਵੀਰੇ ਅਗਲੀਆਂ
ਤਹਿ ਦਿਲੋਂ ਧੰਨਵਾਦ ਕਰਦਾ ਜੋ ਸਾਡੇ ਖਿਡਾਰੀ ਵੀਰਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਹਨ।
ਵੀਰੇ ਅਗਲੀਆਂ ਦੋਨੇ ਟੀਮਾਂ ਗਰਾਊਂਡ 'ਚ ਪੁੱਜੋ ਜੀ। ਸੰਧਾਰ ਸਿੰਘ ਜੱਸੂ ਤੇ ਸਹੋਕੇ, ਇਹ ਦੋਨੇ ਟੀਮਾਂ ਗਰਾਊਂਡ 'ਚ ਪੁੱਜੋ ਜਲਦੀ।
ਬਹੁਤ ਬਹੁਤ ਧੰਨਵਾਦ ਚੇਅਰਮੈਨ ਰੁਪਿੰਦਰ ਸਿੰਘ ਜੀ ਰਾਜਾ ਜੀ, ਜੋ ਸਾਡੇ ਆਪਣਾ ਵਿਚਕਾਰ ਉੱਪਰ ਚੱਕੋ ਰੀਬਨ ਰੀਬਨ ਕੱਟਣ ਦੀ ਜਿਹੜੀ ਰੀਬਨ ਕੱਟਣ ਦੀ ਰਸਮ ਅਦਾ ਕਰਦੇ ਹੋਏ ਚੇਅਰਮੈਨ ਮਾਰਕੀਟ ਕਮੇਟੀ ਚਨਾਰਥਲ ਕਲਾਂ ਸਰਦਾਰ ਸੁਖਵਿੰਦਰ ਸਿੰਘ ਜੀ ਰਾਜਾ ਜੀ। ਬੋਲੇ ਸੋ ਨਿਹਾਲ। ਤੇ ਮੈਂ ਧੰਨਵਾਦ ਕਰਦਾ ਸਾਡੇ ਰਜਿੰਦਰ ਸਿੰਘ ਜੀ ਬਿੱਟੀ ਵੀਰ ਜੀ, ਉਹ ਵੀ ਸਵੇਰ ਤੋਂ ਸਾਡੇ ਗਰਾਊਂਡ ਦੇ ਵਿੱਚ ਨੇ ਤੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਨੇ, ਰਜਿੰਦਰ ਸਿੰਘ ਜੀ ਬਿੱਟੀ ਵੀਰ। ਤੇ ਮੈਂ ਧੰਨਵਾਦ ਕਰਦਾ ਸਾਡੇ ਸੇਵਾਦਾਰ ਵੀਰਾਂ ਦਾ, ਜੋ ਸਵੇਰ ਤੋਂ ਸਾਡੇ ਵਿਚਕਾਰ ਪਾਣੀ ਦੀ ਸੇਵਾ, ਕਲੀ ਦੀ ਸੇਵਾ ਤੇ ਹੋਰ ਜੋ ਵੀ ਸਟੇਜ ਤੇ ਜ਼ਰੂਰਤ ਪੈਂਦੀ ਹੈ, ਪੂਰੇ ਭੱਜੇ ਸਾਡੇ ਕਾਰ ਵਿਹਾਰ ਆਪਣਾ ਸਵੇਰ ਦਾ ਆਪਣੇ ਤਨਦੇਹੀ ਨਾਲ ਸਾਂਭ ਰਹੇ ਨੇ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਵੀਰੇ ਇੱਕ ਮਿੰਟ, ਇੱਕ ਮਿੰਟ ਗੱਲ ਸੁਣਿਓ ਵੀਰੇ, ਆਹ ਵਾਲੀਬਾਲ ਵਾਲੇ ਗਰਾਊਂਡ 'ਚ ਕਲੀ ਪਵਾ ਦਿਓ ਵੀਰੇ ਮੜੇ ਆ।
ਹੁਣ ਮੈਂ ਬੇਨਤੀ ਕਰੂੰਗਾ ਚੇਅਰਮੈਨ ਮਾਰਕੀਟ ਕਮੇਟੀ ਜਸਵਿੰਦਰ ਸਿੰਘ ਰਾਜਾ ਜੀ ਨੂੰ ਕਿ ਦੋ ਸ਼ਬਦ।
ਵਾਲੀਬਾਲ
ਆਓ ਕਹਿੰਦੇ ਲੰਬਾਇਣ ਕਹਿੰਦੇ ਜਾਫੀਆਂ ਦੇ।
ਹੈਲੋ, ਉਹ ਭਾਈ ਖੜ ਜਾ ਇੱਕ ਮਿੰਟ, ਕਬੱਡੀ ਵਾਲੇ ਬੰਦ ਰੱਖੀ ਮੈਂ।
ਅੱਠ ਨੌ ਸਕੋਰ ਹੋ ਗਏ ਵੀਰੇ, ਅੱਠ ਨੌ। ਆ ਗਏ ਜੀ ਟਰਾਲੀ ਵਾਲੇ ਆ ਗਏ।
ਅਗਲਾ ਮੈਚ ਸਾਈਆਂ ਤੇ ਬਨੂੜ, ਆ ਜਾਓ ਬਈ, ਸਾਈਆਂ ਤੇ ਬਨੂੜ। ਆਓ ਕਹਿੰਦੇ ਦੰਮਾ ਕਹਿੰਦੇ ਕੌਡੀ ਪਾਉਣ ਲਈ ਤਿਆਰ ਬਰ ਤਿਆਰ ਆ। ਆਓ ਦੰਮਿਆ।
ਉਹ ਹੈਲੋ, ਇੱਕ ਮਿੰਟ ਰੁਕ ਜਾ ਯਾਰ। ਅਮਰਿੰਦਰ ਸਿੰਘ ਧੁਰੀ ਜੀ, ਟਰਾਲੀ ਬੈਗ ਮੁਕਾਬਲੇ 'ਚ ਫਸਟ ਪ੍ਰਾਈਜ਼।
ਅਮਰਿੰਦਰ ਸਿੰਘ ਧੁਰੀ ਜੀ।
ਗੁਰਮੇਲ ਸਿੰਘ ਜੀ ਪੰਡਰਾਲੀ, ਭਰਪੂਰ ਸਿੰਘ ਜੀ ਅਤਾਪੁਰ, ਸੁਸਾਇਟੀ ਪ੍ਰਧਾਨ ਚਨਾਰਥਲ ਖੁਰਦ, ਮੋਹਨ ਲਾਲ ਜੀ ਗੋਇਲ, ਸਾਬਕਾ ਸਰਪੰਚ ਨਰੀਨਾ ਖੁਰਦ, ਦਰਬਾਰ ਸਿੰਘ ਜੀ ਰਾਜੂ ਚਨਾਰਥਲ ਖੁਰਦ, ਸਮੁੱਚੀ ਟੀਮ ਦਾ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜੀ ਆਇਆਂ ਕਹਿੰਦੇ ਹਾਂ ਸਾਡੇ ਕਲੱਬ ਵੱਲੋਂ ਤੇ ਗ੍ਰਾਮ।
ਕਰਾਚੋ ਤੇ ਸੰਧਰੌਲੀ ਸਤਵੰਜਾ ਕਿਲੋ, ਬਾਕਸੀਵਾਲ ਤੇ ਭੁੱਟਾ, ਇਹ ਵੀ ਟੀਮਾਂ ਵੀਰੇ ਗਰਾਊਂਡ ਲਾਗੇ ਆ ਜਾਓ। ਕਰਾਚੋ ਤੇ ਸੰਧਰੌਲੀ, ਕਰਾਚੋ ਸੰਧਰੌਲੀ, ਸੰਧਰੌਲੀ। ਮੇਰਾ ਵੀਰ ਪਾਣੀ ਪਿਲਾਈ ਯਾਰ। ਸੰਧਰੌਲੀ ਵੀਰੇ ਲਾਸਟ ਮੈਚ ਆ, ਬਾਕਸੀਵਾਲ ਤੇ ਭੁੱਟਾ। ਭੁੱਟਾ ਵਾਲਿਓ ਆਪਦਾ ਹੁਣ ਸੁਣ ਲਓ ਵੀਰੇ, ਉਹ ਬੈਠੇ ਹੋ ਤੁਸੀਂ ਮੋਟਰ ਤੇ, ਮੁੜ ਕੇ ਬਾਜ ਮਾਰਦੇ ਫਿਰ ਤੁਸੀਂ ਆਉਂਦੇ ਨਹੀਂ। ਕਰਾਚੋ ਤੇ ਸੰਧਰੌਲੀ, ਸੰਧਰੌਲੀ ਵੀਰੇ।
ਘਰਾਚੋਂ ਤੇ ਸੰਧਰੌਲੀ, ਸੰਧਰੌਲੀ ਵਾਲੀ ਟੀਮ ਪੰਜ ਮਿੰਟ ਦੇ ਵਿੱਚ ਵਿੱਚ ਗਰਾਊਂਡ 'ਚ ਆ ਜਾਵੇ, ਨਹੀਂ ਫਿਰ ਕੈਂਸਲ ਕਰ ਦੇਣੀ ਹੈ ਯਾਰ। ਆ ਜਾਓ ਮੇਰਾ ਵੀਰ।
ਕਲੱਬ ਕਲੱਬ ਪ੍ਰਧਾਨ ਕਮਲ ਸਿੰਘ ਟਵਾਣਾ। ਆਓ ਸਾਹਮਣੇ ਕਹਿੰਦੇ ਕੌਡੀ ਪਾਉਣ ਲਈ ਮੁੰਡਾ ਕਹਿੰਦੇ ਨਿੰਬੂ, ਕਹਿੰਦੇ ਏ ਇੱਕ ਕੌਡੀ। ਆਓ ਕਹਿੰਦੇ ਆਹ ਕੌਡੀ ਆ, ਇੱਕੇ ਆ, ਆਹ ਕੌਡੀ ਤੇ ਫੈਸਲਾ ਹੋ ਜਾਣਾ ਹੈ। ਆਓ ਕਹਿੰਦੇ ਮੁੰਡਾ ਕਹਿੰਦੇ ਕੌਡੀ ਪਾਉਣ ਲਈ ਫੇਰ ਕਹਿੰਦੇ ਤਿਆਰ ਬਰ ਤਿਆਰ ਓਏ। ਆਓ ਕਹਿੰਦੇ ਹਲਕੀ ਛੱਟ, ਮੈਚ ਸਮਾਪਤ। ਅੱਜ ਦੇ ਦਿਨ ਦਾ ਫਸਟ ਕਹਾੜਾ, ਸੈਕਿੰਡ
ਨੌ ਛੇ ਸਕੋਰ ਹੋ ਗਏ ਵੀਰੇ।
ਹੀਰਾ, ਸੈਕਿੰਡ ਹੀਰਾ।
ਅਗਲੀਆਂ ਦੋਨੇ ਟੀਮਾਂ ਤਿਆਰ ਰਹਿਣ ਜੀ।
ਸਰੌ ਸਰੌਲੀ ਦੇ ਘਰਾਚੋਂ ਆ ਗਈਆਂ ਟੀਮਾਂ ਗਰਾਊਂਡ 'ਚ ਬਾਈ। ਹੋ ਗਿਆ ਗਰਾਊਂਡ 'ਚ।
ਅਸੀਂ ਧੰਨਵਾਦ ਕਰਦੇ ਹਾਂ ਸਾਡੇ ਹਰਬੰਸ ਸਿੰਘ ਜੀ ਏਐਸਆਈ ਸਾਹਿਬ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੀ ਸਟੇਜ ਤੇ ਪਹੁੰਚੇ ਹਨ। ਮੈਂ ਆਪਣੇ ਵੱਡੇ ਵੀਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ ਤੇ ਸਾਡੀ ਸਟੇਜ ਤੇ ਪਹੁੰਚੇ ਹਨ।
ਭਾਈ ਬਾਹਟ ਦੇ ਮੈਚ ਕੱਲ ਨੂੰ ਹੋਣਗੇ ਸਾਰੇ, ਬਾਹਟ ਦਾ ਕੋਈ ਮੈਚ ਨਹੀਂ ਹੈਗਾ ਅੱਜ।
ਸਾਡੇ ਹਰਬੰਸ ਸਿੰਘ ਜੀ ਐਸਆਈ ਸਾਹਿਬ,
ਸਤਵੰਜਾ ਸਤਵੰਜਾ ਬਸ।
ਸਾਡੇ ਸਰਪੰਚ ਸਾਹਿਬ ਜੀ ਹਰਮੇਸ਼ ਸਿੰਘ ਜੀ ਛੰਨਾ ਜੀ, ਸਾਡੇ ਗੁਰਦੀਪ ਸਿੰਘ ਜੀ ਲਾਲਾ ਸਰਪੰਚ ਸਾਹਿਬ, ਸਾਡੇ ਬਾਗੜੀਆਂ ਤੋਂ ਸਰਪੰਚ ਸਾਹਿਬ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਸਾਡੀ ਕਬੱਡੀ ਦੇ ਮੈਚ ਦੇਖਣ ਲਈ ਸਾਡੀ ਸਟੇਜ ਤੇ ਪਹੁੰਚੇ ਹਨ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਸਰਪੰਚ ਸਾਹਿਬ ਜਖਵਾਲੀ ਤੋਂ, ਬਾਗੜੀਆਂ ਤੋਂ ਤੇ ਚਿਣੋਂ ਤੋਂ। ਬਹੁਤ ਬਹੁਤ ਧੰਨਵਾਦ ਜੀ।
ਵੀਰੇ ਕਰਿਓ ਜੀ ਸਟਾਰਟ।
ਅਸੀਂ ਆਪਣੀ ਪੰਚਾਇਤ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ ਤੇ ਆਪਣੇ ਕਲੱਬ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਉਹਨਾਂ ਦੀ ਟੀਮ ਨੂੰ। ਸਰਦਾਰ ਹਰਮੇਸ਼ ਸਿੰਘ ਜੀ ਛੰਨਾ ਸਰਪੰਚ, ਉਹ ਵੀ ਸਾਡੇ ਵਿੱਚ ਆਏ ਨੇ। ਸਰਦਾਰ ਭਰਪੂਰ ਸਿੰਘ ਜੀ ਅਤਾਪੁਰ, ਗੁਰਬਾਜ ਸਿੰਘ ਜੀ ਰਾਜੂ ਸਰਪੰਚ ਚਨਾਰਥਲ ਖੁਰਦ, ਮੋਹਨ ਲਾਲ ਜੀ ਗੋਇਲ ਔਰ ਰਾਮਲੀਲਾ ਕਮੇਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜੱਗਾ ਸਿੰਘ ਜੀ, ਖਜ਼ਾਨਚੀ ਰੂਪਚੰਦ ਜੀ ਔਰ ਸਕੱਤਰ ਸੰਜੀਵ ਕੁਮਾਰ ਜੀ ਸੰਜੇ, ਅਸੀਂ ਉਹਨਾਂ ਨੂੰ ਵੀ ਕਲੱਬ ਵੱਲੋਂ ਔਰ ਗ੍ਰਾਮ ਪੰਚਾਇਤ ਵੱਲੋਂ ਗੁਰ- ਅ, ਰਾਜੂ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਤੇ ਜੀ ਆਇਆਂ ਕਹਿੰਦੇ ਹਾਂ। ਔਰ ਕੱਲ੍ਹ ਨੂੰ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਰੰਗਾ ਰੰਗ ਪ੍ਰੋਗਰਾਮ ਵੀ ਹੈ, ਜਿੰਨੇ ਵੀ ਦਰਸ਼ਕ ਨੇ ਸਾਰੇ ਉਹ ਆ ਕੇ ਪਹੁੰਚੋ। ਵੱਡਾ ਇਕੱਠ ਤੇ ਅੱਜ ਵੀ ਰੰਗਾ ਰੰਗ ਪ੍ਰੋਗਰਾਮ ਹੋਣਾ ਹੈ। ਅੱਜ ਵੀ ਬੱਚਿਆਂ ਨੇ, ਮੁੰਡਿਆਂ ਨੇ ਕੱਲ੍ਹ ਵੀ ਜਿੱਦ ਕਰ ਰਹੇ ਸੀ, ਅੱਜ ਉਹਨਾਂ ਦੀ ਜਿੱਦ ਅੱਗੇ ਸਾਰੇ ਕਲੱਬ ਨੇ ਕਿਹਾ ਵੀ ਚਲੋ ਰੋਜ਼ ਮੁੰਡੇ ਕਹਿੰਦੇ ਨੇ, ਅੱਜ ਭਾਈ ਤੁਸੀਂ ਰੰਗਾ ਰੰਗ ਪ੍ਰੋਗਰਾਮ ਕਰਾਓ।
ਆ ਬਵੰਜਾ ਵਾਲੀਆਂ ਫਾਈਨਲ ਵਾਲੀਆਂ ਟੀਮਾਂ ਪਹੁੰਚੋ ਜੀ।
ਦੁਬਾਰਾ ਜਰਗੜੀ ਤੇ ਈਸਰ, ਜਰਗੜੀ ਤੇ ਈਸਰ ਸਰ ਵੀਰੇ, ਬਿੱਲਾ ਕੱਟ ਦੀ ਵੀਰੇ।
ਬਈ ਜੇਤੂ ਮੌਲੀ ਪਹਿਲਵਾਨ ਆ ਮੈਚ ਤੋਂ ਜੇਤੂ ਰਹੀ ਆ ਬਈ ਮੌਲੀ ਪਹਿਲਵਾਨ।
ਜਰਗੜੀ, ਜਰਗੜੀ ਤੇ ਈਸਰ ਸਰ ਆਓ ਬਈ।
ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਇਹ ਵਾਲੀਬਾਲ ਵਾਲੇ ਗਰਾਊਂਡ 'ਚ ਵੀਰੇ ਕਲੀ ਪਹੁੰਚਾ ਦਿਓ। ਕੱਲ੍ਹ ਦਾ ਦਿਨ ਰਹਿ ਗਿਆ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕੇ ਦੇ ਸਾਰੇ ਅਹੁਦੇਦਾਰ, ਸਾਡੇ ਬਲਾਕ ਪ੍ਰਧਾਨ, ਸਾਡੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਅਸੀਂ ਸਾਰੇ ਰਲ ਮਿਲ ਕੇ ਇਸ ਚੀਜ਼ ਨੂੰ ਯਕੀਨੀ ਬਣਾਉਂਦੇ ਹਾਂ ਕਿ ਨੌਜਵਾਨਾਂ ਦੇ ਖੇਡਣ ਲਈ ਚੰਗੇ ਗਰਾਊਂਡ, ਮੈਦਾਨ ਤੇ ਉਹਨਾਂ ਦੀ ਖੇਡ ਨੂੰ ਸੁਧਾਰਨ ਲਈ ਕੋਚਾਂ ਦਾ ਜਿਹੜਾ ਪ੍ਰਬੰਧ ਆ, ਅਸੀਂ ਸਰਕਾਰ ਤੋਂ ਤੁਹਾਨੂੰ ਕਰਾ ਕੇ ਦਈਏ। ਸੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਹਰ ਪੰਜ ਸੱਤ ਪਿੰਡਾਂ ਬਾਅਦ ਇੱਕ ਸ਼ਾਨਦਾਰ ਜ਼ਿਲ੍ਹੇ ਲੈਵਲ ਦਾ ਮੈਦਾਨ, ਗਰਾਊਂਡ ਹੋਊਗਾ ਤੇ ਉਹਦੇ 'ਚ ਇੱਕ ਕੋਚ ਹੋਊਗਾ। ਸੋ ਜਿਹਦੇ 'ਚ ਸਾਡਾ ਚਨਾਰਥਲ ਪਿੰਡ ਵੀ, ਇੱਥੇ ਵੀ ਬਜਟ ਪਾਸ ਹੋ ਗਿਆ, ਕਈ ਲੱਖਾਂ ਰੁਪਈਆ ਆਪਾਂ ਗਰਾਊਂਡ ਤੇ ਲਾਉਣਾ ਹੈ। ਅਗਲੇ ਟੂਰਨਾਮੈਂਟ 'ਚ ਤੁਸੀਂ ਉਹ ਜਿਹੜਾ ਗਰਾਊਂਡ ਆ ਬਣਿਆ ਹੋਇਆ ਤੁਹਾਨੂੰ ਮਿਲੂਗਾ, ਇਹ ਤੁਹਾਡੇ ਨਾਲ ਵਾਅਦਾ ਹੈ। ਸੋ ਹੋਰ ਵੀ ਜੇ ਕਿਤੇ ਵੀ ਤੁਹਾਨੂੰ ਕਿਸੇ ਹੋਰ ਪਿੰਡ 'ਚ ਵੀ ਇਹ ਚੀਜ਼ਾਂ ਚਾਹੀਦੀਆਂ ਨੇ, ਕੋਚ ਚਾਹੀਦੇ ਨੇ ਜਾਂ ਗਰਾਊਂਡ ਲਈ ਜੇ ਤੁਹਾਡੇ ਕੋਲ ਜਗ੍ਹਾ ਹੈਗੀ ਆ, ਤਾਂ ਸਾਡੇ ਨਾਲ, ਸਾਡੀ ਟੀਮ ਨਾਲ ਸੰਪਰਕ ਕਰ ਲਓ, ਅਸੀਂ ਉਹ ਵੀ ਤੁਹਾਡਾ ਜਿਹੜਾ ਪ੍ਰਬੰਧ ਕਰਕੇ ਦੇਵਾਂਗੇ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਤੇ ਪੂਰੀ ਟੀਮ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।